ਕਿੱਧਰ ਜਾ ਰਹੀ ਆ ਸਾਡੀ ਪੰਜਾਬ ਦੀ ਜਵਾਨੀ? ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਮੁੱਛ ਫੁੱਟ ਗੱਭਰੂ ਵੀ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ, ਸਾਡੀਆਂ ਮੁਟਿਆਰਾਂ ਉਹ ਵੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀਆਂ ਜਾ ਰਹੇ ਨੇ। ਚਿੱਟੇ ਦਾ ਕਹਿਰ ਜਿਹੜਾ ਪੰਜਾਬ ਦੇ ਵਿੱਚ ਇਸ ਕਦਰ ਨਾਲ ਪੈਰ ਪਸਾਰ ਚੁੱਕਿਆ ਕਿ ਇਸ ਨੂੰ ਖਤਮ ਕਰਨਾ ਜਿਹੜਾ ਕਿ ਬਹੁਤ ਹੀ ਮੁਸ਼ਕਲ ਜਾਪ ਰਿਹਾ। ਦੇਖਣ ਨੂੰ ਨੌਜਵਾਨ ਸੋਹਣੇ ਸੁਨੱਖੇ ਮੁੰਡੇ ਅਜਿਹੇ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ। ਤਾਜ਼ੀ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨਸ਼ੇ 'ਚ ਪੂਰਾ ਟੁੰਨ ਹੋ ਕੇ ਨੌਜਵਾਨ ਥਾਰ ਗੱਡੀ ਚਲਾਉਂਦਾ ਤਾਂ ਪਿੱਛੇ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਨੂੰ ਟੱਕਰਾਂ ਮਾਰ ਕੇ ਉਹ ਉੱਥੋਂ ਭੱਜਿਆ ਹੋਇਆ। ਤੇ ਉਸ ਦੀ ਵੀਡੀਓ ਦੇਖ ਕੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਉਸ ਨੂੰ ਖੁਦ ਨੂੰ ਹੋਸ਼ ਨਹੀਂ ਕਿ ਉਹ ਕਰ ਕੀ ਰਿਹਾ, ਜਿਸ ਕਰਕੇ ਲੋਕਾਂ ਨੇ ਉਸ ਨੂੰ ਘੇਰਿਆ ਤੇ ਉਸ ਦੀ ਵੀਡੀਓ ਬਣਾਈ ਤੇ ਨੈੱਟ ਤੇ ਵਾਇਰਲ ਕੀਤੀ, ਦਿਖਾਇਆ ਕਿ ਕਿਸ ਤਰੀਕੇ ਦਾ ਹਾਲ ਜਿਹੜਾ ਹੋ ਚੁੱਕਿਆ ਅਤੇ ਇਹ ਨੌਜਵਾਨ ਬਿਲਕੁਲ ਨਸ਼ੇ ਦੇ ਵਿੱਚ ਟੁੰਨ ਹੈ ਅਤੇ ਥਾਰ ਗੱਡੀ ਅੱਗੋਂ ਜਿਹੜੀ ਕਿ ਬਿਲਕੁਲ ਡੈਮੇਜ ਹੋ ਚੁੱਕੀ ਹੈ, ਟੁੱਟ ਚੁੱਕੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੱਛੋਂ ਇਹ ਨਸ਼ੇ ਦੀ ਲੋਰ ਦੇ ਵਿੱਚ ਟੱਕਰਾਂ ਮਾਰਦਾ ਆ ਰਿਹਾ। ਤਾਂ ਲੋਕਾਂ ਨੇ ਇਸ ਨੂੰ ਕਾਬੂ ਕੀਤਾ। ਤਾਂ ਆਓ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਉਹ ਐਂ ਕਰ, ਫੋਨ ਲੈ ਕੇ ਪੈਂਦਾ ਨੂੰ ਨਹੀਂ ਫੋਨ।
ਇਹਨਾਂ ਨੂੰ ਮਾਰ, ਸਾਨੂੰ ਮਾਰਿਆ ਸੀ ਤੂੰ।
ਮੈਂ ਲਾ ਖੋਲਦਾ
ਡੱਕਿਆ ਤੂੰ।
ਇੱਕ ਮਿੰਟ, ਆ ਵੀਡੀਓ ਬਣਾਈ, ਵੀਡੀਓ ਕੱਢੀ, ਆ ਦੇਖੀ।
ਆਹ ਦੇਖ ਲਓ ਬਾਈ ਜੀ, ਆਹ ਦੇਖੋ।
ਵੇਚਦਾ ਹੋਊਗਾ ਸੁਣੋ।
ਸੌਰੀ ਮੰਨਦਾ ਨਾ। ਇਹ ਬੰਦਾ ਬਰਨਾਲਾ ਤੋਂ ਹੰਢਾਇਆ ਬਟਵਾ ਟੋਲ ਪਲਾਜ਼ੇ ਤੱਕ। ਦੇਖ ਲਓ ਕਿੰਨਾ ਨੁਕਸਾਨ ਕਰਕੇ ਆਇਆ ਪਿੱਛੇ।
ਤਿੰਨ ਜਵਾਕਾਂ।
ਐ ਨਹੀਂ ਪਤਾ ਤਿੰਨ ਜਵਾਕਾਂ ਨੂੰ ਇਹ ਬਿਲਕੁਲ ਮੋਟਰਸਾਈਕਲ ਮਾਰਦੇ ਮਾਰਦੇ ਬੰਦਾ ਆਇਆ। ਆਹ ਹਾਲਤ ਦੇ ਵਿੱਚ ਆ, ਦੇਖ ਲਓ ਬਾਈ, ਆਹ ਦੇਖ ਲਓ ਹਾਲ ਇਹਨਾਂ ਦਾ। ਆਹ ਗੱਡੀ ਦਾ ਨੰਬਰ ਹੈ। ਪਿੱਛੇ ਚਾਰ ਮੋਟਰਸਾਈਕਲ ਮਾਰਦੇ ਮਾਰਦੇ ਆਇਆ। ਇਹ ਨਿਸ਼ਾਨ ਦੇਖ ਲਓ, ਆਹ ਦੇਖ ਲਓ ਬਾਈ ਜੀ ਕੈਪਸੂਲ, ਆਹ ਦੇਖ ਲਓ ਹਾਲ।
ਕੈਪਸੂਲ ਨਹੀਂ ਕੱਢਣੇ, ਰੱਖ।
ਕੈਪਸੂਲ ਰੱਖੀ ਰੱਖਾ, ਕੈਪਸੂਲ ਰੱਖ ਰੱਖੀ। ਬਾਈ ਜੀ, ਇਹ ਚਾਰ ਮੋਟਰਸਾਈਕਲਾਂ ਵਿੱਚ ਮਾਰਦਾ
ਇਹਦਾ ਲੋਕ
ਵੀਡੀਓ ਬਣਾ ਦੀ।
ਦੋ ਵਾਰਾਂ ਗੱਡੀ ਅਸੀਂ ਬਣਾਈ ਵੀਡੀਓ।
ਕਿਆ ਕਰਦਾ ਰੱਜਾ ਭੈਣ ਸਭ ਤੈਨੂੰ ਵੀ।
ਦੇਖ ਸਕਦੇ ਹੋ ਕਿ ਨਸ਼ੇ ਨੇ ਸਾਡੀ ਪੰਜਾਬ ਦੀ ਜਵਾਨੀ ਨੂੰ ਕਿਸ ਹੱਦ ਤੱਕ ਬਰਬਾਦ ਕਰ ਦਿੱਤਾ। ਜਿਹੜੇ ਨੌਜਵਾਨ ਮੁੰਡੇ ਇਸ ਉਮਰ ਦੇ ਵਿੱਚ ਨੌਕਰੀਆਂ ਕਰਨਗੇ, ਆਪਣਾ ਪਰਿਵਾਰ ਦੇਖਣਗੇ, ਵਿਆਹ ਕਰਵਾਉਣਗੇ, ਉਸ ਉਮਰ ਦੇ ਵਿੱਚ ਅੱਜ ਕੱਲ੍ਹ ਨੌਜਵਾਨ ਮੁੰਡੇ ਨਸ਼ੇ ਦੀ ਦਲਦਲ ਦੇ ਵਿੱਚ ਇੰਨੇ ਧੱਸ ਚੁੱਕੇ ਨੇ ਕਿ ਉਹ ਆਪਣਾ ਆਪਾ ਖੋ ਬੈਠਦੇ ਨੇ। Bureau report, Chankata news.